ਨਾ ਜਲਿਆਂਵਾਲਾ ਬਾਗ ਦੇਖਦੇ ਆ ਜੋ ਖੁੱਲ੍ਹ ਗਿਆ ਸ਼ਾਇਦ, ਟਿਕਟ ਟੁਕਟ ਹੋਊਗੀ। ਬਾਕੀ ਦੇਖਦੇ ਆ, ਬਹੁਤ ਟਾਈਮ ਬਾਅਦ ਆਇਆ ਮੈਂ ਵੀ ਉਰੇ, ਕਿਆ ਹਿਸਾਬ ਕਿਤਾਬ ਹੈ ਜੋ, ਨਾਲੇ ਤੁਹਾਨੂੰ ਵੀ ਅੰਦਰ ਤੇ ਦਿਖਾਉਂਦੇ ਆ। ਇੱਧਰ ਬਣਿਆ ਹੋਇਆ ਸ਼ਹੀਦ ਊਧਮ ਸਿੰਘ ਦਾ ਬੁੱਤ। ਇੱਥੇ ਲੱਖੇ ਸਿਧਾਣੇ ਨੇ ਵੀਡੀਓ ਬਣਾਈ ਤੀ ਕਿ ਇਹਦਾ ਬੁੱਤ ਕਿਵੇਂ ਬਣਾਇਆ ਹੋਇਆ ਇਹਨਾਂ ਦਾ। ਉਰੇ ਲਿਖਿਆ ਹੋਇਆ ਜਿਹਨਾਂ ਨੇ ਉਦਘਾਟਨ ਉਦਘੂਟਨ ਕਰਿਆ ਗਾ। ਸਾਈਡ ਬਣਿਆ ਹੋਇਆ ਨਕਸ਼ਾ ਜਿਹੜਾ ਅੰਦਰ ਦਾ ਜਲਿਆਂਵਾਲੇ ਬਾਗ ਦਾ, ਕਿਵੇਂ ਕਿਵੇਂ ਪ੍ਰਵੇਸ਼ ਦੁਆਰ, ਵਿਰਾਸਤੀ ਗਲੀ, ਇਹ ਸਾਰਾ ਉਰੇ ਲਿਖਿਆ ਹੋਇਆ। ਆਹ ਸਾਰੀਆਂ ਪੁਰਾਣੀਆਂ ਕੰਧਾਂ ਬਣੀਆਂ ਹੋਈਆਂ ਇੱਧਰ ਵੀ, ਜਿੰਨੀਆਂ ਵੀ ਹੈਗੀਆਂ। ਇਹ ਹੁਣ ਨਹੀਂ ਬਣਦੀਆਂ। ਅਜੇ ਉੱਧਰ ਨੂੰ ਚੱਲਦੇ, ਉੱਥੋਂ ਐਂਟਰੀ ਹੋਣੀ ਹੈ, ਇੱਥੋਂ ਹੁੰਦੀ ਹੈ ਐਂਟਰੀ। ਉਰੇ ਆਲੇ ਦੁਆਲੇ ਆ ਬੁੱਤ ਬਣਾਏ ਹੋਏ ਆ ਜਿਹੜੇ ਸੰਘਰਸ਼ੀ ਆ, ਛੋਟੇ ਛੋਟੇ ਬੱਚਿਆਂ ਦੇ। ਲੋਕਾਂ ਉੱਪਰ ਇੱਥੋਂ ਗੋਲੀ ਚਲਾਈ ਗਈ ਸੀ। ਹੁਣ ਤਾਂ ਇਤਿਹਾਸ ਥੋੜ੍ਹਾ ਬਹੁਤਾ ਇਹਨਾਂ ਨੇ ਲਿਖ ਵੀ ਦਿੱਤਾ ਉਰੇ, ਪਰ ਕਾਫੀ ਹਾਲੇ ਬੰਦ ਹੈ, ਟਾਈਮ ਲੈ ਖੁੱਲੂਗਾ। ਇੱਧਰ ਅਮਰਜੋਤ ਹੈ, ਉਹ ਵੀ ਦੇਖ ਕੇ ਆਨੇ ਆ। ਇਹ ਆ ਉਹ ਖੂਹ ਜਿਹਦੇ ਵਿੱਚ ਜਦੋਂ ਗੋਲੀ ਚੱਲੀ ਤੀ, ਲੋਕਾਂ ਨੇ ਛਾਲਾਂ ਮਾਰੀਆਂ ਤੀਆਂ। ਹੁਣ ਆਲੇ ਦੁਆਲੇ ਤੇ ਇਹ ਸ਼ੀਸ਼ੇ ਨਾਲ ਸਾਰਾ ਉਹ ਕਰਤਾ, ਇਹ ਢੱਕਤਾ, ਕਿਉਂਕਿ ਲੋਕ ਇਹਦੇ ਵਿੱਚ ਨਾ ਪੈਸੇ ਪੂਸੇ ਗੇਰੀ ਜਾਂਦੇ ਤੇ। ਇਹਨਾਂ ਨੇ ਲਿਖਿਆ ਵੀ ਹੋਇਆ ਵੀ ਖੂਹ ਵਿੱਚ ਪੈਸੇ ਨਾ ਸੁੱਟੋ। ਵਿੱਚ ਤੇ ਦਿਖਦਾ ਕੁਛ ਕਿ ਨਹੀਂ ਦਿਖਦਾ, ਵਿੱਚ ਇਹਦੇ ਕੁਛ ਨਹੀਂ ਦਿਖਦਾ ਹੈਗਾ। ਖੂਹ ਦਾ ਨਕਸ਼ਾ ਬਣਾਇਆ ਵਾ, ਇਹਦੇ ਵਿੱਚ ਲਿਖਿਆ ਵਾ ਵੀ ਗੋਲੀਆਂ ਤੋਂ ਜਾਨ ਬਚਾਉਣ ਲਈ ਲੋਕ ਭੱਜਦੇ ਭੱਜਦੇ ਇਸ ਖੂਹ ਵਿੱਚ ਕੁੱਦ ਗਏ। ਇਸ ਖੂਹ ਵਿੱਚ ਕਹਿੰਦੇ 120 ਲਾਸ਼ਾਂ ਬਰਾਮਦ ਹੋਈਆਂ ਸਨ। ਜਿਹੜਾ ਇਹ ਖੂਹ ਹੈ, ਇਹ ਫਿਲਹਾਲ ਇਹ ਸ਼ੀਸ਼ੇ ਨਾਲ ਕਵਰ ਕਰਿਆ ਹੋਇਆ। ਇੱਧਰ ਗੋਲੀਆਂ ਦੇ ਨਿਸ਼ਾਨ ਹੈ। ਆਹ ਦੇਖੋ, ਜਿੰਨੇ ਵੀ ਹੈਗੇ ਸਾਰੇ ਇਹਨਾਂ ਨੇ, ਜਿਨ੍ਹਾਂ ਵਿੱਚ ਨਾ ਮਾਰਕਰ ਕਰਿਆ ਹੋਇਆ, ਇਹ ਸਾਰੇ ਗੋਲੀਆਂ ਦੇ ਨਿਸ਼ਾਨ ਹੈ। ਉਹੀ ਪੁਰਾਣੀਆਂ ਕੰਧਾਂ ਆ। ਆਲੇ ਦੁਆਲੇ ਤਾਂ ਵੈਸੇ ਬੜਾ ਕੁਝ ਬਣ ਗਿਆ, ਪਰ ਇਹ ਕੰਧਾਂ ਸਾਰੀਆਂ ਪੁਰਾਣੀਆਂ ਹੀ ਐ। ਆਹ ਦੇਖ, ਸਾਂਭਿਆ ਹੋਇਆ ਇਹਨਾਂ ਨੇ ਸਾਰਾ ਇਹ।
ਸਾਰਾ ਪੁਰਾਣਾ।
ਬਸ ਹੁਣ ਇਹ ਪਾਰਕ ਪੂਰਕ ਬਣਾ ਕੇ ਥੋੜ੍ਹਾ ਜਿਹਾ ਵਧੀਆ ਬਣਾਤਾ।
ਵਧੀਆ ਬਣਾ।
ਇੱਕ ਗੈਲਰੀ ਖੁੱਲ੍ਹੀ ਤੇ ਆਪਾਂ ਗੈਲਰੀ ਚ ਆਏ ਆ। ਉਰੇ ਇਤਿਹਾਸ ਵੀ ਲਿਖਿਆ ਹੋਇਆ। ਆਜੋ ਅੱਗੇ ਅੱਗੇ ਦਿਖਾਣੇ ਤੁਹਾਨੂੰ।
ਅੰਦਰ ਹੁੰਦੀ ਉਹ।
ਮਾਲਵੀ ਰਿਪੋਰਟ ਨੇ ਕੀਤਾ ਡਾਇਰ ਦੇ ਕੁਕਰਮਾਂ ਦਾ ਉਜਾਗਰ।
ਉਰੇ ਜੋ ਵੀ ਹੋਇਆ ਉਹਦੇ ਬਾਰੇ ਲਿਖਿਆ ਹੋਇਆ ਥਾ।
ਹਾਂ, ਹਾਂ, ਲਿਖਿਆ।
ਤੇ ਕਾਫੀ ਗੈਲਰੀਆਂ ਉਹਨਾਂ ਨੇ ਬੰਦ ਕਰੀਆਂ ਹੋਈਆਂ ਆ। ਤੇ ਆਹ ਇੱਕ ਖੁੱਲ੍ਹੀ ਦੀ, ਆਪਾਂ ਇਹਨਾਂ ਦੀ ਵੀਡੀਓ ਬਣਾਈ ਹੈ। ਹਾਂ, ਇਹ ਵੀ ਪੁਰਾਣਾ ਬਰੋਟਾ ਹੈ ਨਾ। ਇਹ ਚਾਰੇ ਪਾਸੇ ਤੇ ਬੰਦ ਕਰਿਆ ਵਾ। ਜਦ ਉਰੇ ਗੋਲੀ ਚਲਵਾਈ ਤੀ ਤਾਂ ਉਰੇ ਭੱਜਣ ਤੋਂ ਰਾਹ ਨਹੀਂ ਲੱਭਿਆ ਤਾ, ਤਾਂ ਕਰਕੇ ਲੋਕਾਂ ਨੇ ਉਹ ਖੂਹ 'ਚ ਛਾਲਾਂ ਮਾਰੀਆਂ ਤੀ, ਜਿਹੜਾ ਉੱਥੇ ਆ ਸ਼ਹੀਦੀ ਖੂਹ ਹੈ। ਦੇਖੋ ਰਾ, ਹੁਣ ਵੀ ਚਾਰੇ ਪਾਸੇ ਦੀਵਾਰਾਂ ਹੋਈਆਂ ਹੋਈਆਂ, ਚਾਰੇ ਪਾਸੇ ਬੰਦ ਹੈ ਇਹ। ਕੁਛ ਇੱਧਰ ਵੀ ਬਣੇ ਹੋਏ ਆ ਗੋਲੀਆਂ ਦੇ ਨਿਸ਼ਾਨ ਇਹ ਵੀ। ਆਹ ਲਿਖਿਆ ਵਾ। ਇਸ ਕੰਧ ਤੇ 36 ਗੋਲੀਆਂ ਦੇ ਨਿਸ਼ਾਨ ਹੈ ਜਿਹੜੇ ਜਨਰਲ ਡਾਇਰ ਦੇ ਆਦੇਸ਼ ਨਾਲ ਚਲਾਈਆਂ ਗਈਆਂ ਤੀਆਂ। ਇੱਥੇ ਵੀ ਕਹਿੰਦੇ 28 ਗੋਲੀਆਂ ਦੇ ਨਿਸ਼ਾਨ ਹੈ ਇਹਦੇ ਉੱਪਰ, ਜਿਹੜੀ ਆ ਕੰਧ ਬਣੀ ਹੋਈ ਹੈ। ਦੂਜੀ ਸਾਈਡ ਹੈ, ਆਜੋ ਦਿਖਾਉਂਦੇ ਉਹ ਵੀ। ਆਹ ਦੇਖੋ ਇੱਧਰ, ਇਹ ਕੰਧ ਤੇ ਵੀ 28 ਗੋਲੀਆਂ ਦੇ ਨਿਸ਼ਾਨ ਹੈ, ਥੱਲੇ ਤੱਕ ਨਿਸ਼ਾਨ ਬਣੇ ਹੋਏ ਆ। ਉਹ ਦੇਖੋ ਇੱਧਰ। ਕਿੱਧਰ ਬਣਾਇਆ ਹੋਇਆ ਪਰਮ ਗਤੀ ਦਾ ਮੈਦਾਨ। ਇਹ ਸ਼ਾਇਦ, ਇਹ ਤਾਂ ਨਵਾਂ ਹੀ ਬਣਿਆ ਹੋਇਆ, ਇਹ ਪੁਰਾਣਾ ਨਹੀਂ ਹੈਗਾ। ਇੱਧਰ ਬਣੀ ਹੋਈ ਆ ਅਮਰ ਜੋਤ। ਇੱਥੇ ਵੀ ਲਿਖਿਆ ਵਾ, ਕਿਰਪਾ ਕਰਕੇ ਪੈਸੇ ਨਾ ਚੜ੍ਹਾਓ। ਇੰਡੀਅਨ ਆਇਲ, ਇਹ ਸ਼ਾਇਦ ਗੈਸ ਨਾਲ ਚੱਲਦੀ ਹੋਊਗੀ, ਤਾਂ ਹੀ ਲਿਖਿਆ ਹੋਇਆ ਭਾਈ ਇੰਡੀਅਨ ਆਇਲ। ਇੱਥੇ ਇਹਨਾਂ ਨੇ ਇਹ ਵੀ ਕਿਹਾ ਵੀ ਭਾਈ ਜੋੜੇ ਉਤਾਰ ਕੇ ਆਉਣਾ ਪਿਆ ਉਰੇ। ਗੈਲਰੀ ਨੰਬਰ 4, ਇਹ ਵੀ ਖੁੱਲ੍ਹੀ ਹੈ। ਆਜੋ ਆਪਾਂ ਅੰਦਰੋਂ ਇਹ ਵੀ ਦੇਖਦੇ ਹਾਂ। ਪੁਰਾਣੀਆਂ ਫੋਟੋ ਆ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਮਦਨ ਲਾਲ ਢੀਂਗਰਾ, ਬੀਰ ਇੰਦਰ ਸਿੰਘ ਵੇਰਕਾ। ਏਦਾਂ ਸਾਰੀਆਂ ਫੋਟੋਆਂ ਵਗੈਰਾ ਲਾਈਆਂ ਹੋਈਆਂ ਨੇ ਪੁਰਾਣੀ ਗਦਰੀ ਬਾਬੇ ਦੀ।
Jallianwala Bagh में मार्शल लॉ के दौरान पंजाबियों पर हुए अत्याचारों ने राष्ट्रवादियों के भीतर भारत को विदेशी शासन से मुक्त कराने की शक्ति को सुदृढ़ करते हुए उनमें एक नई जान फूंक दी थी। अंग्रेजों गोलीबारी और त्योहार को खूनी होली में बदल देने की खबर आसपास के गांव तक पहुंच गई और एक 12 साल के लड़के ने ही ये खबर सुनी। आंखों में आंसू थे और दिल में गुस्से का तूफान, और वो खुद अपनी आंखों से देखना चाहता था अंग्रेजों के अत्याचारों को। जी हाँ, इस लड़के का नाम भगत सिंह था।
वो लड़का जिसका चाचा अजीत सिंह अंग्रेज सरकार को पहले ही चुनौती दे रहा था, इस बालक के राष्ट्रवाद और निश्चय उसको जलियांवाला बाग तक खींच लाए और जो कुछ उसने देखा, उसने उसका क्रांतिकारी भविष्य तय कर दिया। इसके साथ ही एक ऐसा क्रांतिकारी इस जनसंहार से पैदा हुआ जिससे अंग्रेज खौफ खाते रहे। किसे पता था कि ये लड़का एक दिन न केवल भारत को आजाद कराने के लिए क्रांतिकारियों की अगुवाई करेगा, बल्कि उसकी शहादत के बाद भी उसका नाम हर भारतीय की जबान पर होगा। भगत सिंह ने शुरू में गणेश शंकर विद्यार्थी के संग काम किया, पर जल्द ही वो हिंदुस्तान रिपब्लिकन आर्मी के और फिर हिंदुस्तान
ਅਸਥੀਆਂ ਰੱਖੀਆਂ ਗਈਆਂ ਭਗਤ ਸਿੰਘ ਦੀਆਂ। ਉੱਪਰ ਲਿਖਿਆ ਵੀ ਹੋਇਆ ਹੈ, ਸ਼ਹੀਦ ਊਧਮ ਸਿੰਘ। ਕੁਝ ਫੋਟੋ ਇੱਥੇ ਲੱਗੀਆਂ ਹੋਈਆਂ ਨੇ, ਪਰ ਜਿਹੜੀ ਹੁਣ ਤੁਸੀਂ ਪਹਿਲਾਂ ਪਿੱਛੇ ਇੱਕ ਛੋਟੀ ਜਿਹੀ ਸ਼ਾਰਟ ਮੂਵੀ ਦੇਖੀ ਹੈ, ਉਹਦੇ ਵਿੱਚ ਸਾਰਾ ਕੁਝ ਦੱਸਿਆ ਅੰਗਰੇਜ਼ਾਂ ਬਾਰੇ, ਜੋ ਭਗਤ ਸਿੰਘ ਨੇ ਕੁਰਬਾਨੀਆਂ ਕਰੀਆਂ, ਉਹਦੇ ਬਾਰੇ ਦੱਸਿਆ ਗਿਆ ਹੈ। ਇਹ ਸੀਗੀ 8 ਨੰਬਰ ਗੈਲਰੀ, 4 ਨੰਬਰ ਸੌਰੀ। ਹੁਣ ਆਪਾਂ ਆ ਗਏ ਬਾਹਰ। ਬਸ ਇਹੀ ਸੀਗਾ ਇਤਿਹਾਸ ਉਰੇ ਦਾ। ਤੇ ਆਹ ਸੀਗਾ ਪੂਰਾ ਜਲਿਆਂਵਾਲਾ ਬਾਗ, ਜਿੱਥੇ ਜਨਰਲ ਡਾਇਰ ਨੇ ਗੋਲੀ ਚਲਵਾਈ ਤੀ। ਇੱਧਰ ਆ ਬਾਹਰ ਜਾਣ ਦਾ ਰਸਤਾ, ਹੁਣ ਆਪਾਂ ਚੱਲਦੇ ਆ ਬਾਹਰ ਨੂੰ।